ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਗੋਭੀ, ਸ਼ਲਗਮ ਤੇ ਗਾਜਰ ਦਾ ਅਚਾਰ। ਇਹ ਅਚਾਰ ਨੂੰ ਬਹੁਤ ਹੀ ਅਸੀਂ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਅਚਾਰ ਨੂੰ ਅਸੀਂ ਛੇ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਇਹ ਅਚਾਰ ਖਾਣ ਵਿੱਚ ਬਹੁਤ ਹੀ ਸਵਾਦ ਲੱਗਦਾ ਵਾ, ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਅਚਾਰ ਬਣਾ ਕੇ ਤਿਆਰ ਕੀਤਾ। ਤੇ ਵੀਡੀਓ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮੇਰੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਅਚਾਰ ਲਈ ਮਸਾਲੇ ਪਾ ਲੈਂਦੇ ਆ। ਇੱਕ ਚਮਚਾ ਜੀਰਾ, ਇੱਕ ਚਮਚਾ ਮੇਥੀ ਦਾਣਾ, ਇੱਕ ਚਮਚਾ ਸਾਬਤ ਧਨੀਆ, ਦੋ ਚਮਚੇ ਸੌਂਫ, ਚਾਰ ਪੰਜ ਲਾਲ ਮਿਰਚਾਂ, ਅੱਧਾ ਚਮਚਾ ਕਾਲੀ ਮਿਰਚ, ਪੀਲੀ ਰਾਈ ਲਵਾਂਗੇ ਦੋ ਚਮਚੇ, ਇੱਕ ਚਮਚਾ ਕਾਲੀ ਸਰੋਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਰੋਸਟ ਕਰ ਲੈਂਦੇ। ਸਾਰੇ ਮਸਾਲਿਆਂ ਨੂੰ ਫਰਾਈ ਪੈਨ ਵਿੱਚ ਪਾ ਕੇ ਹਲਕਾ ਜਿਹਾ ਰੋਸਟ ਕਰ ਲਾਂਗੇ। ਮਸਾਲੇ ਨੂੰ ਹਲਕਾ ਰੋਸਟ ਕਰ ਲਿਆ ਵਾ, ਹੁਣ ਅਸੀਂ ਇਹਨੂੰ ਠੰਡਾ ਕਰ ਲੈਂਦੇ। ਸਾਰਾ ਮਸਾਲਾ ਠੰਡਾ ਹੋ ਗਿਆ ਵਾ। ਹੁਣ ਅਸੀਂ ਇਸ ਮਿਕਸੀ ਦੇ ਕੱਪ ਵਿੱਚ ਪਾ ਕੇ ਤੇ ਇਹਨੂੰ ਦਰਦਰਾ ਪੀਸ ਲੈਂਦੇ। ਮਸਾਲੇ ਨੂੰ ਦਰਦਰਾ ਪੀਸ ਲਿਆ ਵਾ, ਬਹੁਤ ਜ਼ਿਆਦਾ ਬਰੀਕ ਨਹੀਂ ਪੀਸਿਆ। ਕੜਾਈ ਅਸੀਂ ਰੱਖ ਲਈ ਆ, ਕੜਾਈ ਅਸੀਂ ਸਟੀਲ ਦੀ ਲਈ ਆ। ਇਹਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਲਾਂਗੇ। ਇੱਕ ਬਾਉਲ ਅਸੀਂ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਵਾ। ਅੱਧਾ ਕੁ ਚਮਚਾ ਹਿੰਗ ਪਾਵਾਂਗੇ, ਅਦਰਕ ਲਸਣ ਦਾ ਪੇਸਟ। ਅਦਰਕ ਤੇ ਲਸਣ ਨੂੰ ਅਸੀਂ ਦਰਦਰਾ ਪੀਸਿਆ ਵਾ, ਬਹੁਤ ਜ਼ਿਆਦਾ ਫਾਈਨ ਪੇਸਟ ਨਹੀਂ ਬਣਾਇਆ। ਲਸਣ ਤੇ ਅਦਰਕ ਦੇ ਪੇਸਟ ਨੂੰ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਅਸੀਂ ਇਹਨੂੰ ਲਾਲ ਕਰਾਂਗੇ, ਹਲਕਾ ਜਿਹਾ ਹੀ ਅਸੀਂ ਇਹਨੂੰ ਭੁੰਨਾਂਗੇ। ਮਸਾਲੇ ਪਾ ਲੈਂਦੇ ਇਹਦੇ ਵਿੱਚ। ਇੱਕ ਚਮਚਾ ਹਲਦੀ ਪਾਊਡਰ, ਅੱਧਾ ਕੁ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ, ਇਹਨੂੰ ਅਸੀਂ ਕਲਰ ਲਈ ਪਾਇਆ ਵਾ। ਨਮਕ ਪਾਵਾਂਗੇ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ, ਅਚਾਰ ਦੇ ਵਿੱਚ ਜ਼ਿਆਦਾ ਹੀ ਨਮਕ ਪਾਇਆ ਜਾਂਦਾ। ਇੱਕ ਚਮਚਾ ਕਾਲਾ ਨਮਕ। ਜਿਹੜਾ ਮਸਾਲਾ ਅਸੀਂ ਦਰਦਰਾ ਪੀਸ ਕੇ ਰੱਖਿਆ ਵਾ, ਉਹਨੂੰ ਵਿੱਚ ਪਾ ਲੈਂਦੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਆ। ਸਬਜ਼ੀਆਂ ਨੂੰ ਅਸੀਂ ਧੁੱਪ ਲਵਾ ਲਈ ਆ, ਹੁਣ ਅਸੀਂ ਇਹਦੇ ਵਿੱਚ ਸਬਜ਼ੀਆਂ ਪਾ ਕੇ ਤੇ ਮਿਕਸ ਕਰ ਦਿੰਦੇ ਆ। ਇੱਕ ਅਸੀਂ ਬੀਟ ਰੂਟ ਲਿਆ ਵਾ, ਉਹਨੂੰ ਵੀ ਅਸੀਂ ਇਹਦੇ ਵਿੱਚ ਪਾਵਾਂਗੇ। ਥੋੜਾ ਜਿਹਾ ਅਦਰਕ ਤੇ ਹਰੀ ਮਿਰਚ, ਇਹਨਾਂ ਨੂੰ ਵੀ ਅਸੀਂ ਧੁੱਪ ਲਵਾ ਲਈ ਸੀ। ਗੈਸ ਦੀ ਫਲੇਮ ਅਸੀਂ ਸਲੋ ਕਰ ਦਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਕ ਚਮਚਾ ਕਲੌਂਜੀ, ਕਲੌਂਜੀ ਨੂੰ ਇਹਦੇ ਵਿੱਚ ਪਾ ਲੈਂਦੇ ਆ ਤੇ ਗੈਸ ਨੂੰ ਅਸੀਂ ਬੰਦ ਕਰ ਦਿੱਤਾ। ਬਹੁਤ ਜ਼ਿਆਦਾ ਅਸੀਂ ਇਹਨੂੰ ਅਚਾਰ ਨੂੰ ਪਕਾਵਾਂਗੇ ਨਹੀਂ। ਤੁਸੀਂ ਨਿੰਬੂ ਦਾ ਜੂਸ ਵੀ ਪਾ ਸਕਦੇ ਜੀ। ਅਸੀਂ ਵਿਨੇਗਰ ਲਿਆ ਵਾ, ਇਹਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਇੱਕ ਕੱਪ ਅਸੀਂ ਵਿਨੇਗਰ ਦਾ ਪਾਇਆ।
ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਕਿਸੇ ਵੀ ਮਰਤਬਾਨ ਦੇ ਵਿੱਚ ਪਾ ਲਾਂਗੇ। ਗਾਜਰ, ਗੋਭੀ ਤੇ ਸ਼ਲਗਮ ਦਾ ਅਚਾਰ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਠੰਡਾ ਹੋਣ ਤੋਂ ਬਾਅਦ ਕਿਸੇ ਵੀ ਮਰਤਬਾਨ ਦੇ ਵਿੱਚ ਪਾ ਲਾਂਗੇ ਤੇ ਸਟੋਰ ਕਰਕੇ ਵੀ ਅਸੀਂ ਇਹਨੂੰ ਛੇ ਮਹੀਨੇ ਤੱਕ ਰੱਖ ਸਕਦੇ ਹਾਂ। ਇਹ ਅਚਾਰ ਖਾਣ ਵਿੱਚ ਵੀ ਬਹੁਤ ਹੀ ਸਵਾਦ ਆ। ਅਚਾਰ ਨੂੰ ਬਣਾਏ ਨੂੰ ਚਾਰ ਪੰਜ ਘੰਟੇ ਹੋ ਗਏ ਆ, ਅਚਾਰ ਠੰਡਾ ਹੋ ਗਿਆ ਵਾ। ਹੁਣ ਅਸੀਂ ਇੱਕ ਮਰਤਬਾਨ ਲਿਆ ਵਾ, ਇਹਦੇ ਵਿੱਚ ਅਸੀਂ ਇਹਨੂੰ ਅਚਾਰ ਨੂੰ ਪਾ ਕੇ ਸਟੋਰ ਕਰ ਲਾਂਗੇ। ਅਚਾਰ ਜਿਹੜਾ ਵਾ ਇਹ ਛੇ ਮਹੀਨੇ ਤੱਕ ਬਿਲਕੁਲ ਵੀ ਨਹੀਂ ਖਰਾਬ ਹੋਏਗਾ। ਗਾਜਰ, ਗੋਭੀ, ਸ਼ਲਗਮ ਦਾ ਅਚਾਰ ਬਣ ਕੇ ਤਿਆਰ ਆ। ਇਹ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵਾ, ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।